ਅਥਾਹ ਅਗਣਤ ਅਤੋਲੈ। ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੈ। ਜਿਉ ਬੋਲਾਵਹਿ ਤਿਉ ਬੋਲਹਿ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵੱਡੇ ਭਾਗਾਂ ਵਾਲੇ ਹੋ, ਗੁਰੂ ਦੀ ਗੋਦ ਵਿੱਚ ਬੈਠ ਕੇ ਆਪਣਾ ਸਮਾਂ ਤੇ ਸਵਾਸਾਂ ਨੂੰ ਸਫਲਾ ਕਰ ਰਹੇ ਹੋ। ਜਗਤ ਪਿਤਾ ਜਗਤ ਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀ ਅਗੰਮੀ ਬਾਣੀ ਜਪਜੀ ਸਾਹਿਬ ਦੀ ਵਿਚਾਰ ਕਰਦਿਆਂ ਕੱਲ੍ਹ ਆਪਾਂ ਪਹਿਲੀ ਪੌੜੀ ਦਾ ਵਿਚਾਰ ਕੀਤਾ ਸੀ ਤੇ ਸੰਗਤਾਂ ਨੂੰ ਬੇਨਤੀ ਵੀ ਕੀਤੀ ਸੀ ਕਿ ਇਹ ਪੌੜੀ ਨੂੰ ਕੰਠ ਕਰਿਓ। ਕਿੰਨੀਆਂ ਕੁ ਸੰਗਤਾਂ ਨੇ ਕੰਠ ਕੀਤਾ ਹੈਗਾ? ਦੱਸਿਓ, ਸਾਰੀਆਂ ਨੇ ਕਰਿਆ? ਜਿਹਨੇ ਨਹੀਂ ਕਰਿਆ ਉਹ ਹੱਥ ਖੜ੍ਹਾ ਕਰਿਓ। ਹਾਂ, ਕਰਨਾ ਹੈ, ਫਿਰ ਕਰਨਾ। ਇਹ ਲਾਹਾ ਮਿਲਿਆ, ਬਿਨ ਭਾਗਾਂ ਸਤਸੰਗ ਨਾ ਲੱਭੈ, ਬਿਨ ਸੰਗਤ। ਵੱਡੇ ਸਾਡੇ ਕੋਈ ਪੂਰਬਲੇ ਭਾਗ ਪੈਦਾ ਹੋਏ ਤਾਂ ਆਪਾਂ ਇੱਥੇ ਬੈਠੇ ਹਾਂ ਆ ਕੇ, ਹਨਾ। ਸਤ ਸੰਗਤ ਸਤਿਗੁਰ ਚਟਸਾਲ ਹੈ, ਜਿਤ ਹਰ ਗੁਣ ਸਿੱਖਾ। ਜਿਸ ਤਰ੍ਹਾਂ ਅਸੀਂ ਬੱਚਿਆਂ ਨੂੰ ਸਕੂਲ ਭੇਜਦੇ ਹਾਂ ਤਾਂ ਕਿ ਸਾਡਾ ਬੱਚਾ ਦੁਨਿਆਵੀ ਵਿੱਦਿਆ ਲੈ ਕੇ, ਤਾਲੀਮ ਲੈ ਕੇ ਤੇ ਉੱਚੇ ਅਹੁਦਿਆਂ ਤੇ ਪਹੁੰਚ ਕੇ ਜ਼ਿੰਦਗੀ ਆਨੰਦਿਤ ਕਰੇ। ਇਹ ਸਾਡੀ ਕਲਾਸ ਹੈ। ਸਤ ਸੰਗਤ ਸਤਿਗੁਰ ਚਟਸਾਲ ਹੈ। ਇਹ ਸਤ ਸੰਗਤ ਗੁਰੂ ਦੀ ਪਾਠਸ਼ਾਲਾ ਹੈ। ਜਿਤ ਹਰ ਗੁਣ ਸਿੱਖਾ, ਜਿੱਥੇ ਹਰੀ ਦੇ ਗੁਣ ਸਿੱਖੇ ਜਾਣਗੇ। ਤੇ ਗੁਰੂ ਦੇ ਗੁਣ ਉਦੋਂ ਸਿੱਖੇ ਜਾਣਗੇ ਜਦੋਂ ਗੁਰੂ ਦੇ ਗੁਣ ਸਾਡੇ ਕੰਠ ਹੋਣਗੇ। ਜਿਸ ਤਰ੍ਹਾਂ ਅਸੀਂ ਪੜ੍ਹਾਈ ਕਰਦੇ ਹਾਂ, ਜਿਹੜੀ ਪੜ੍ਹਾਈ ਕਰਦਿਆਂ ਕਰਦਿਆਂ ਅਸੀਂ ਕੰਠ ਕੀਤੀ, ਉਹ ਸਾਡੇ ਨਾਲ ਨਿਭੀ, ਉਹ ਪੇਪਰਾਂ 'ਚ ਬੈਠ ਕੇ ਅਸੀਂ ਪਾਸ ਹੋਏ। ਜਿਸ ਤਰ੍ਹਾਂ ਸਾਨੂੰ ਪੜ੍ਹਾਏ ਪੜ੍ਹਾਏ, ਪਹਾੜੇ ਪੜ੍ਹ ਪੜ੍ਹ ਕੇ ਅਸੀਂ ਰਟ ਰਟ ਕੇ, ਕੰਠ ਕਰ ਕਰਕੇ, ਰੱਟਾ ਲਾ ਲਾ ਕੇ ਕੰਠ ਕੀਤੇ, ਉਹ ਅੱਜ ਤੱਕ ਸਾਡਾ ਸਾਥ ਦਿੰਦੇ ਆਉਂਦੇ ਆ। ਅੱਜ ਸਾਨੂੰ ਕੋਈ ਪਹਾੜਾ ਪੁੱਛੇ, ਉਹਦੀ ਦੱਸ ਦਿਆਂਗੇ 16 ਤੀਆ 48 ਹੈ। ਉਹ ਸਾਡੇ ਨਾਲ ਉਹ ਨਿਭਦੇ ਆ ਜਿਹੜੇ ਸਾਡੇ ਕੰਠ ਆ ਗਏ, ਸਾਡੇ ਜੀਵਨ 'ਚ ਆ ਗਏ। ਜਿਹੜੇ ਬੱਚੇ ਨੇ ਨਹੀਂ ਕਰੇ ਉਹ ਫੇਲ ਹੋ ਗਏ ਤੇ ਜ਼ਿੰਦਗੀ 'ਚ ਪਛੜ ਗਏ। ਇੱਥੇ ਆਪਾਂ ਗੁਰੂ ਦਾ ਸ਼ਬਦ, ਸਤ ਸੰਗਤ ਸਤਿਗੁਰ ਚਟਸਾਲ ਹੈ, ਜਿਤ ਹਰ ਗੁਣ ਸਿੱਖਾ। ਇੱਥੇ ਆ ਕੇ ਗੁਰੂ ਦੇ ਗੁਣ ਸਿੱਖਣੇ ਆ, ਦ੍ਰਿੜ ਕਰਨੇ ਆ। ਕੱਲ੍ਹ ਆਪਾਂ ਪੜ੍ਹਿਆ ਸੀ ਨਾ, ਔਖਦ ਮੰਤਰ ਮੂਲ ਮਨ ਏਕੈ, ਜੇ ਕਰ ਦ੍ਰਿੜ ਚਿੱਤ ਕੀਜੈ ਰੇ। ਇਹਨੂੰ ਦ੍ਰਿੜ ਕਰਨਾ ਹੈ। ਜਨਮ ਜਨਮ ਕੇ ਪਾਪ ਕਰਮ ਕੇ ਕਾਟਣ ਹਾਰਾ ਲੀਜੈ। ਫਿਰ ਜਨਮਾਂ ਜਨਮਾਂ ਦੇ ਪਾਪ ਕੱਟੇ ਜਾਣਗੇ। ਜਿਨ੍ਹਾਂ ਨੇ ਨਹੀਂ ਕੰਠ ਕਰਿਆ, ਕੋਸ਼ਿਸ਼ ਕਰੋ ਆਪਾਂ ਜਪਜੀ ਸਾਹਿਬ ਦੀ ਕਥਾ ਤੱਕ ਸਾਰਿਆਂ ਵਿਦਿਆਰਥੀਆਂ ਨੇ ਇਹ ਕੰਠ ਕਰਨਾ ਹੈ। ਬਾਣੀ ਕੰਠ, ਪੈਸਾ ਗੰਢ। ਜਪਜੀ ਸਾਹਿਬ ਦਾ ਜਿਹਦੇ ਪਾਠ ਕੰਠ ਹੋਊਗਾ, ਜ਼ਿੰਦਗੀ ਆਨੰਦਿਤ ਹੋ ਜਾਣੀ ਹੈ। ਬਾਕੀ ਤੁਹਾਨੂੰ ਗਿਆਨ ਆਪੇ ਇਕੱਠਾ ਕਰ ਕਰਕੇ ਗੁਰੂ ਦਾ ਅੰਮ੍ਰਿਤ ਲਿਆਊਗਾ।
ਕੱਲ੍ਹ ਆਪਾਂ ਪਹਿਲੇ ਸ਼ਬਦ ਦੀ ਵਿਚਾਰ ਕੀਤੀ ਸੀ ਤੇ ਜਿਹਦੇ 'ਚ ਮਹਾਰਾਜ ਨੇ ਇਹ ਪਹਿਲਾ ਸਵਾਲ ਹੈ, ਗੁਰੂ ਗ੍ਰੰਥ ਸਾਹਿਬ ਦੀ ਸ਼ੁਰੂਆਤ, ਪਹਿਲੀ ਪੌੜੀ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ। ਗੁਰੂ ਕੋਲੇ ਕਿਉਂ ਆਏ ਆ? ਹੇ ਵਾਹਿਗੁਰੂ, ਪਰਮਾਤਮਾ ਸੱਚ ਹੈ, ਉਹਦਾ ਪਹਿਲਾਂ ਸਰੂਪ ਦਿੱਤਾ, ਵਰਣਨ ਕੀਤਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਉਹਦਾ ਇੱਕ ਅਲੰਕਾਰ ਬਣਾਇਆ, ਉਹਦੇ ਗੁਣਾਂ ਦਾ ਵਰਣਨ ਕੀਤਾ। ਗੁਰੂ ਦੀ ਕਿਰਪਾ ਨਾਲ ਮਿਲਦਾ ਹੈ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਫਿਰ ਉਹ ਸੱਚ ਨਾਲ ਉਹ ਜੁੜੂਗਾ ਜਿਹੜਾ ਸਚਿਆਰ ਹੋਊਗਾ। ਤੇ ਫਿਰ ਇੱਕ ਬੇਨਤੀ, ਅਰਦਾਸ, ਪ੍ਰਸ਼ਨ ਹੈ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ। ਹੇ ਵਾਹਿਗੁਰੂ, ਅਸੀਂ ਵੀ ਉਹ ਜਿਹੜਾ ਗੁਣਾਂ ਦਾ ਸਾਗਰ ਵਾਹਿਗੁਰੂ ਹੈ, ਜਿਹਦੇ ਗੁਣ ਮੂਲ ਮੰਤਰ 'ਚ ਦੱਸੇ ਹੈ, ਅਸੀਂ ਵੀ ਉਹਦੇ ਨਾਲ ਕਿਵੇਂ ਜੁੜੀਏ, ਅਸੀਂ ਸਚਿਆਰ ਕਿਵੇਂ ਹੋਈਏ? ਹੁਕਮ ਰਜਾਈ ਚੱਲਣਾ ਨਾ। ਫਿਰ ਹੁਕਮ ਦੀ ਗੱਲ ਆਈ ਸੀ, ਉਹਦੇ ਹੁਕਮ ਦੇ ਵਿੱਚ ਚੱਲਣਾ ਜਿਹੜਾ ਸੁਰ ਨਾਲ ਹੈ। ਹੁਕਮ ਦੀ ਬੜੀ ਵੱਡੀ ਪਰਿਭਾਸ਼ਾ, ਅੱਗੇ ਫਿਰ ਹੁਕਮ ਦਾ ਵਰਣਨ ਕਰਦੇ ਨੇ। ਜਿਵੇਂ ਮਹਾਰਾਜ ਮੱਤ ਬਖਸ਼ਣਗੇ। ਇਹ ਮੇਰਾ ਪਿਤਾ ਧੰਨ ਗੁਰੂ ਨਾਨਕ ਦੇਵ, ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਉਹ ਪਰਮਾਤਮਾ ਦਾ ਸਾਖਸ਼ਾਤ ਰੂਪ ਗੁਰੂ ਨਾਨਕ ਦੇਵ ਮਹਾਰਾਜ ਦੇ ਬੋਲ ਨੇ। ਆਪਾਂ ਨੂੰ ਜਿੰਨੀ ਕੁ ਮੱਤ ਬੁੱਧ ਬਖਸ਼ਣਗੇ, ਆਪਾਂ ਓਨੀ ਵਿਚਾਰ, ਦਾਅਵਾ ਕੋਈ ਨਹੀਂ ਕਰ ਸਕਦੇ। ਦਾਅਵੇ ਦਾਝਨ ਹੋਤ ਹੈ, ਨਿਰਦਾਵੇ ਰਹੈ ਨਿਸ਼ੰਕ। ਜਿੰਨੀ ਮੱਤ ਦੇਣਗੇ ਓਨੀ ਵਿਚਾਰ ਕਰਾਂਗੇ। ਗੁਰੂ ਮਹਾਰਾਜ ਜੇ ਚਾਹਣ ਫਿਰ ਇਹ ਗੂੰਗੇ ਬਹਿਰੇ ਤੇ ਛੜੀ ਰੱਖਦੇ ਆ ਤੇ ਗੀਤਾ ਦੇ ਅਰਥ ਕਰਾ ਦਿੰਦੇ। ਇਹ ਮੇਰੇ ਗੁਰੂ ਦੀ ਕਲਾ ਵਰਤਦੀ ਹੈ। ਗੁਰੂ ਕਿਰਪਾ ਕਰਨ ਤੇ ਆਪ ਸਾਰੀਆਂ ਸੰਗਤਾਂ, ਕਿਉਂਕਿ ਵਿੱਚ ਸੰਗਤ ਹਰ ਪ੍ਰਭ, ਸੰਗਤ ਦੇ ਵਿੱਚੋਂ ਪਰਮਾਤਮਾ ਬੋਲਦਾ ਹੈ। ਇਸ ਕਰਕੇ ਆਪ ਸਾਰੀਆਂ ਸੰਗਤਾਂ ਅਸੀਸ ਦਿਓ। ਉਚਾਰਨ ਕਰੋ, ਸਤਿਨਾਮ ਸ੍ਰੀ ਵਾਹਿਗੁਰੂ
ਸਾਹਿਬ ਜੀ। ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ। ਹੁਕਮੀ ਹੋਵਨ ਜੀਅ, ਹੁਕਮ ਮਿਲੈ ਵਡਿਆਈ।
ਹੁਕਮੀ ਹੋਵਣ ਆਕਾਰ। ਪਹਿਲਾਂ ਪਹਿਲੀ ਪੌੜੀ ਚ ਆਇਆ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ, ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਹੁਕਮ ਕੀ? ਉਹਦਾ ਸਿਧਾਂਤ, ਪਰਮਾਤਮਾ ਦਾ ਨਿਯਮ, ਪਰਮਾਤਮਾ ਦਾ ਕਾਨੂੰਨ। ਉਹਦਾ ਜਿਹੜਾ ਕਾਨੂੰਨ ਹੈ ਉਹ ਅਟੱਲ ਹੈ, ਕਿਉਂਕਿ ਮੇਰਾ ਵਾਹਿਗੁਰੂ ਸੱਚ ਹੈ, ਉਹਦਾ ਕਾਨੂੰਨ ਵੀ ਸੱਚ ਹੈ। ਵਾਹਿਗੁਰੂ ਮੇਰਾ ਅਟੱਲ ਹੈ, ਉਹਨੇ ਜਿਹੜਾ ਇੱਕ ਵਾਰੀ ਕਾਨੂੰਨ ਨਿਯਮ ਬਣਾਤਾ ਉਹ ਸਦਾ ਅਟੱਲ ਰਹਿਣਾ। ਉਹ ਹੁਕਮੀ, ਉਹਦੇ ਹੁਕਮ ਦੇ ਵਿੱਚ ਸਾਰਾ ਆਕਾਰ ਪੈਦਾ ਹੋਇਆ। ਨਾਨਕ ਹੁਕਮੈ ਜੇ ਬੁੱਝੈ, ਇੱਥੇ ਅੰਤ ਤੇ ਜਾਊ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਕੋਈ। ਹੁਣ ਰੌਲਾ ਕਿੱਥੇ ਹੈ? ਇੱਕ ਪਰਮਾਤਮਾ ਤੇ ਇੱਕ ਸਾਡੀ ਹਉਮੈ ਹੈ, ਦੋਨੇ ਟਕਰਾਉਂਦੇ ਆ। ਹਉਮੈ ਨਾਵੈ ਨਾਲ ਵਿਰੋਧ ਹੈ। ਹੁਕਮ, ਨਾਮ, ਗੁਣ, ਇਹ ਸਾਰੇ ਹੁਕਮ ਵਾਚੀ ਹੈ। ਨਾਮ ਦੇ ਵਿੱਚੋਂ ਹੀ ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ।
ਇੱਕ ਹੁੰਦਾ ਹੁਕਮ, ਇੱਕ ਹੁੰਦਾ ਹੁਕਮੀ। ਹੁਕਮੀ ਜਿਹੜਾ ਹੁਕਮ ਕਰਦਾ ਹੈਗਾ ਉਹ ਹੁਕਮੀ ਹੈ, ਜਿਹੜਾ ਹੁਕਮ ਕਰਤਾ ਉਹ ਹੁਕਮ ਬਣ ਜਾਂਦਾ। ਇੱਕ ਪਰਮਾਤਮਾ ਦਾ ਹੁਕਮ ਹੈ ਵੀ ਜਿਹੜੀ ਉਹਨੇ ਮਰਯਾਦਾ ਬੰਨ੍ਹਤੀ, ਉਹਨੇ ਕੀ ਮਰਯਾਦਾ ਬੰਨ੍ਹਤੀ? ਪਰਮਾਤਮਾ ਆਪ ਸੱਚਾ ਹੈ, ਉਹਦੀ ਮਰਯਾਦਾ ਵੀ ਸੱਚੀ ਹੈ। ਉਹਨੇ ਜਦੋਂ ਸ੍ਰਿਸ਼ਟੀ ਪੈਦਾ ਕੀਤੀ ਨਾ, ਮਹਾਰਾਜ ਕਹਿੰਦੇ ਬਿਖ ਅੰਮ੍ਰਿਤ ਕਰਤਾਰ ਉਪਾਏ, ਸੰਸਾਰ ਬਿਰਖ ਕੋ ਦੋਏ ਫਲ ਲਾਏ। ਪਰਮਾਤਮਾ ਨੇ ਇੱਕ ਸੰਸਾਰ ਬਣਾ ਕੇ ਅੰਮ੍ਰਿਤ ਤੇ ਜ਼ਹਿਰ ਦੋਨੇ ਪੈਦਾ ਕਰਤੇ। ਇਹ ਸੰਸਾਰ ਦੇ ਵਿੱਚ ਦੋ ਫਲ ਲਾਤੇ, ਇੱਕ ਅੰਮ੍ਰਿਤ ਦਾ ਤੇ ਇੱਕ ਜ਼ਹਿਰ ਦਾ। ਇਹ ਮਰਯਾਦਾ ਮੇਰੇ ਗੁਰੂ ਦੇ ਹੁਕਮ 'ਚ ਆ ਗਿਆ। ਤੇ ਇੱਥੇ ਜਿਹੜਾ ਮਨੁੱਖ ਅੰਮ੍ਰਿਤ ਖਾਊਗਾ ਉਹ ਅੰਮ੍ਰਿਤ ਪੈਦਾ ਹੋਊਗਾ, ਬਿਖ ਖਾਊਗਾ ਜ਼ਹਿਰ ਪੈਦਾ ਹੋਊਗਾ। ਜੋ ਧਰਮ ਕਮਾਵੈ ਤਿਸ ਧਰਮ ਨਾਉ ਹੋਵੈ, ਪਾਪ ਕਮਾਵੈ ਪਾਪੀ ਜਾਣਿਆ। ਇੱਕ ਵਾਹਿਗੁਰੂ ਦਾ ਹੁਕਮ ਹੈ, ਵਾਹਿਗੁਰੂ ਦਾ ਸਿਧਾਂਤ ਹੈ। ਜਿਸ ਤਰ੍ਹਾਂ ਸਰਕਾਰ ਦੇ ਨਿਯਮ ਹੁੰਦੇ ਹੈ, ਸਰਕਾਰ ਨੇ ਰੂਲ ਬਣਾਤਾ ਵੀ ਤੁਸੀਂ ਰਾਈਟ ਹੈਂਡ ਚੱਲਣਾ ਹੈ, ਖੱਬੇ ਹੱਥ ਚੱਲਣਾ ਹੈ, ਸੱਜੇ ਹੱਥ ਚੱਲਣਾ ਹੈ, ਉਹ ਨਿਯਮ ਹੈ, ਪਰ ਉਹਨੂੰ ਸਭ ਨੇ ਫਾਲੋ ਕਰਨਾ। ਜਿਹੜਾ ਨਹੀਂ ਫਾਲੋ ਕਰੂਗਾ ਉਹਦਾ ਐਕਸੀਡੈਂਟ ਹੋਊਗਾ। ਇਹ ਵਾਹਿਗੁਰੂ ਦਾ ਮੇਰੇ ਦਾ ਨਿਯਮ ਹੈ, ਉਹ ਆਪ ਸੱਚ ਹੈ, ਉਹਦਾ ਸਾਰੀ ਸ੍ਰਿਸ਼ਟੀ ਵੀ ਸੱਚ ਹੈ। ਉਹਦਾ ਨਿਯਮ ਉਹਨੇ ਜਿਹੜਾ ਅਟੱਲ ਬਣਾਤਾ ਉਹ ਟੁੱਟਦਾ ਨਹੀਂ ਹੈ। ਜਿਹਨੂੰ ਆਪਾਂ ਆਸਾ ਦੀ ਵਾਰ ਦੂਜੀ ਪੌੜੀ 'ਚ ਪੜ੍ਹਿਆ ਸੀ, ਨਾਨਕ ਜੀ ਉਪਾਏ ਕੈ ਲਿਖ ਨਾਵੈ ਧਰਮ ਬਹਾਲਿਆ। ਪਰਮਾਤਮਾ ਨੇ ਸ੍ਰਿਸ਼ਟੀ ਬਣਾ ਕੇ ਧਰਮਰਾਜ ਬਣਾਤਾ, ਉੱਥੇ ਸੱਚੇ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ। ਥਾਉ ਨਾ ਪਾਇਣ ਕੂੜਿਆਰ, ਮੂੰਹ ਕਾਲੇ ਦੋਜਕ ਚਾਲਿਆ, ਤੇਰੇ ਨਾਏ ਰੱਤੇ ਸੇ ਜਿਣ ਗਏ, ਹਾਰ ਗਏ ਸੇ ਠੱਗਣ ਵਾਲਿਆ। ਲਿਖ ਨਾਵੈ, ਉਹਨੇ ਨਾਮ ਲਿਖ ਕੇ ਨਿਯਮ ਬਣਾ ਕੇ ਧਰਮਰਾਜ ਨੂੰ ਬਹਾਤਾ। ਉਹ ਸੱਚ ਨਿਆਂ ਕਰਦਾ, ਜਿਹੜਾ ਕੁਛ ਤੂੰ ਕਰੇਗਾ, ਤੈਨੂੰ ਮਨੁੱਖ ਬਣਾਇਆ, ਤੈਨੂੰ ਸੁਤੰਤਰ ਕਰਤਾ, ਕਰਮ ਕਰਨ ਦਾ ਤੇਰੇ ਕੋਲ ਅਧਿਕਾਰ ਹੈ। ਤੂੰ ਸੰਸਾਰ ਦੇ ਵਿੱਚ ਅੰਮ੍ਰਿਤ ਵੀ ਹੈ, ਉਹਦੇ ਹੁਕਮ 'ਚ ਅੰਮ੍ਰਿਤ ਵੀ ਪੈਦਾ ਹੋਇਆ, ਉਹਦੇ ਹੁਕਮ 'ਚ ਜ਼ਹਿਰ ਵੀ ਪੈਦਾ ਹੋਇਆ। ਤੂੰ ਅੰਮ੍ਰਿਤ ਖਾਏਗਾ, ਅੰਮ੍ਰਿਤ ਰੂਪ ਹੋ ਜਾਏਗਾ। ਵਾਹਿਗੁਰੂ ਨੇ ਦੋਨੇ ਚੀਜ਼ਾਂ ਬਣਾਈਆਂ ਨੇ, ਉਹਦਾ ਹੁਕਮ ਜਿਸ ਤਰ੍ਹਾਂ ਸਰਕਾਰ ਦਾ ਕਾਨੂੰਨ ਹੈ ਵੀ ਤੁਸੀਂ ਖੱਬੇ ਚੱਲਣਾ ਹੈ, ਤੁਸੀਂ ਖੱਬੇ ਵੀ ਚੱਲ ਸਕਦੇ ਹੋ, ਤੁਸੀਂ ਸੱਜੇ ਵੀ ਚੱਲ ਸਕਦੇ ਹੋ, ਇਹ ਤੁਹਾਡੇ ਅਧਿਕਾਰ ਖੇਤਰ 'ਚ ਹੈ। ਹਾਂ, ਸੱਜੇ ਚੱਲੋਗੇ ਤੁਹਾਡਾ ਐਕਸੀਡੈਂਟ ਹੋ ਸਕਦਾ ਹੈ, ਤੁਹਾਡਾ ਚਲਾਨ ਹੋ ਸਕਦਾ ਹੈ। ਖੱਬੇ ਚੱਲੋਗੇ ਤੁਹਾਡਾ ਜੀਵਨ ਵੀ ਸੇਫ ਹੈ, ਚਲਾਨ ਵੀ ਨਹੀਂ ਹੋਊਗਾ। ਇਹ ਸਾਡੇ ਹੱਥ ਹੈ ਸਰਕਾਰਾਂ ਦੇ ਨਿਯਮਾਂ ਨੂੰ ਫਾਲੋ ਕਰਨਾ। ਇਹ ਵਾਹਿਗੁਰੂ ਦਾ ਜਿਹੜਾ ਨਿਯਮ ਹੈ, ਜਿਹੜਾ ਇਹਨੂੰ ਫਾਲੋ ਕਰੂਗਾ ਉਹ ਉਹਦੇ ਹੁਕਮ 'ਚ ਚੱਲੂਗਾ। ਹੁਕਮ ਉਹਦਾ ਪੱਕਾ ਹੈ, ਉਹਨੇ ਬਣਾਤਾ ਕਿ ਜਿਹੜਾ ਵੀ ਕੁਛ ਤੁਸੀਂ ਬੀਜੋਗੇ ਉਹ ਤੁਹਾਡੇ ਜੀਵਨ ਦੇ ਵਿੱਚ, ਜਿਸ ਤਰ੍ਹਾਂ ਧਰਤੀ ਦੇ ਵਿੱਚ ਅਸੀਂ ਬੀਜ ਬੀਜਦੇ ਹਾਂ, ਜਿੰਨਾ ਚਿਰ ਸਾਡੀ ਮੁੱਠੀ ਦੇ ਵਿੱਚ ਬੀਜ ਹੈ, ਸਾਡੀ ਮੁੱਠੀ ਦੇ ਵਿੱਚ ਛੋਲੇ ਹੋਣ, ਅਸੀਂ ਕਹਿ ਸਕਦੇ ਹਾਂ ਇਹ ਕਣਕ ਹੈ। ਪਰ ਜਿੱਦੇ ਤੁਸੀਂ ਧਰਤੀ ਦੀ ਕੁੱਖ ਵਿੱਚ ਬੀਜ ਤੇ ਛੋਲੇ ਬੀਜ ਤੇ ਕਣਕ ਬੀਜ ਤੇ, ਤੁਸੀਂ ਫਿਰ ਕਹਿ ਨਹੀਂ ਸਕਦੇ ਕਣਕ ਦੀ ਜਗ੍ਹਾ ਛੋਲੇ। ਉਹ ਜੋ ਕੁਝ ਹੈ ਧਰਤੀ ਨੇ ਤੁਹਾਡੇ ਸਾਹਮਣੇ ਸੱਚ ਪ੍ਰਗਟ ਕਰ ਦੇਣਾ। ਥੋੜੇ ਦਿਨਾਂ ਬਾਅਦ ਉਹ ਫਸਲ ਉੱਗ ਪੈਣੀ ਹੈ। ਛੋਲੇ ਹੈ, ਛੋਲੇ ਹਰੇ ਹੋਣਗੇ, ਕਣਕ ਹੈ, ਕਣਕ ਹਰੀ ਹੋਊਗੀ। ਧਰਤੀ ਵੀ ਸੱਚ ਹੈ, ਪਰਮਾਤਮਾ ਵੀ ਸੱਚ ਹੈ। ਬੀਜ ਬੀਜਣਾ ਤੇਰੇ ਸਾਰੇ ਹੈ। ਲੋੜੈ ਦਾਖ ਬਜੌਰੀਆਂ, ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਇਂਦਾ। ਤੇਰੇ ਵੱਸ ਹੈ, ਤੂੰ ਅੰਗੂਰ ਬੀਜ ਲਾ ਦਾਖਾਂ ਖਾਵੇਂਗਾ, ਤੂੰ ਕਿੱਕਰਾਂ ਬੀਜ ਲਾ ਕੰਡੇ ਵੱਜਣਗੇ। ਇਹ ਬੀਜ ਬੀਜਣ ਦਾ ਤੈਨੂੰ ਅਧਿਕਾਰ ਦਿੱਤਾ, ਪਰ ਜਿਹੜਾ ਨਿਯਮ ਮੇਰੇ ਵਾਹਿਗੁਰੂ ਦਾ ਹੁਕਮ ਹੈ ਉਹ ਅਟੱਲ ਹੈ ਵੀ ਜੇ ਕਿੱਕਰ ਬੀਜੇਗਾ ਤਾਂ ਤੁੱਕੇ ਲੱਗਣਗੇ ਤੇ ਕੰਡੇ ਲੱਗਣਗੇ। ਇਹ ਹੁਕਮ ਮੇਰੇ ਵਾਹਿਗੁਰੂ ਦਾ ਅਟੱਲ ਹੈ, ਜੇ ਅੰਗੂਰ ਬੀਜੇਗਾ ਤਾਂ ਅੰਗੂਰ ਲੱਗਣਗੇ, ਦਾਖਾਂ ਖਾਏਗਾ। ਆਪ ਬੀਜ ਆਪੇ ਹੀ ਖਾਓ। ਇਹ ਹੁਕਮ ਨੂੰ ਸਮਝ ਲੈਣਾ। ਹੁਕਮ ਦਾ ਮਤਲਬ ਹੈ ਸਿਧਾਂਤ। ਸਿਧਾਂਤ ਦਾ ਮਤਲਬ ਨਿਯਮ, ਕਾਨੂੰਨ। ਉਹ ਵਾਹਿਗੁਰੂ ਨੇ ਕਾਨੂੰਨ ਬਣਾਤਾ, ਨਿਯਮ ਬਣਾਤਾ ਵੀ ਜੋ ਤੂੰ ਕਰਮ ਕਰੇਗਾ ਉਹਦਾ ਫਲ ਤੈਨੂੰ ਬੀਜ ਬੀਜੇਗਾ ਉਹੀ ਖਾਣਾ ਪਊਗਾ। ਤੇ ਇਹ ਸਾਰੇ ਫਿਰ ਅੱਗੇ ਹੁਕਮ ਦੀ ਵਰਤਾਰਾ ਕਰਦਾ, ਕਿਵੇਂ ਹੁਕਮ ਵਰਤਦਾ ਹੈ? ਮਹਾਰਾਜ ਕਹਿੰਦੇ ਹੁਕਮੀ ਹੋਵਣ ਆਕਾਰ। ਇਹ ਸਾਰਾ ਆਕਾਰ, ਸਾਰੀ ਸ੍ਰਿਸ਼ਟੀ ਉਹਦੇ ਹੁਕਮ ਦੇ ਵਿੱਚ ਹੋਈ ਹੈ। ਹੁਕਮੀ ਹੋਵਣ ਆਕਾਰ, ਹੁਕਮ ਨਾ ਕਹਿਆ ਜਾਈ। ਹੁਕਮੀ ਹੋਵਣ ਜੀ, ਹੁਕਮ ਮਿਲੈ ਵਡਿਆਈ। ਹੁਕਮ ਦੇ ਵਿੱਚ ਸਾਰਾ ਆਕਾਰ ਬਣਿਆ ਪੂਰੀ। ਕੀਤਾ ਪਸਾਓ, ਏਕੋ ਕਵਾਓ, ਤਿਸ ਤੇ ਹੋਏ ਲੱਖ। ਇੱਕ ਪਰਮਾਤਮਾ ਦਾ ਬੋਲ ਬੋਲਿਆ, ਸਾਰਾ ਆਕਾਰ ਬਣ ਗਿਆ। ਆਪਾਂ ਜਪਜੀ ਸਾਹਿਬ ਜੀ ਪੜਾਂਗੇ ਕਿ ਰੋਜ਼ ਹੀ ਪੜ੍ਹਦੇ ਅੰਮ੍ਰਿਤ ਵੇਲੇ ਤੇ ਕਹਿੰਦਾ ਕੀਤਾ ਪਸਾਓ, ਏਕੋ ਕਵਾਓ। ਪਸਾਓ ਦਾ ਪਸਾਰਾ ਕੀਤਾ ਕਿਵੇਂ? ਇੱਕ ਬੋਲ ਬੋਲਿਆ, ਕੀਤਾ ਪਸਾਓ, ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਉਹਦੇ ਹੁਕਮ ਦੇ ਵਿੱਚ ਸਾਰੇ ਆਕਾਰ ਬਣ ਗਏ। ਤੇ ਹੁਕਮ ਨਾ ਕਹਿਆ ਜਾਏ, ਇਹ ਹੁਕਮ ਕਿਹਾ ਵੀ ਨਹੀਂ ਜਾਂਦਾ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ, ਰੋਜ਼ ਆਪਾਂ ਰਹਿਰਾਸ ਵੇਲੇ ਨਾ ਗੁਰੂ ਮਹਾਰਾਜ ਬਾਜ ਮਾਰਦੇ, ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ, ਗੁਣੀ ਗਹੀਰਾ ਕੋਇ ਨਾ ਜਾਣੈ, ਤੇਰਾ ਕੇਤਾ, ਤੇਰਾ ਚੀਰਾ ਕਿੱਡਾ ਵੱਡਾ ਕੋਈ ਨਹੀਂ ਜਾਣਦਾ। ਹੁਕਮ ਨਾ ਕਹਿਆ ਜਾਈ, ਉਹਦਾ ਹੁਕਮ ਹੈ ਜਿਹੜਾ ਇਹ ਕਿਹਾ ਵੀ ਨਹੀਂ ਜਾ ਸਕਦਾ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ, ਏਵੜ ਉੱਚਾ ਹੋਵੇ ਕੋਏ ਤਿਸ ਉੱਚੇ ਕੋ ਜਾਣੈ। ਐਡਾ ਵੱਡਾ ਕੋਈ ਹੋਵੇ ਫੇਰ ਉਹ ਜਾਣੂਗਾ। ਹੁਕਮ ਨਾ ਕਹਿਆ ਜਾਈ, ਹੁਕਮ ਉਹਦਾ ਕਿਹਾ ਨਹੀਂ ਜਾ ਸਕਦਾ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ, ਏਵੜ ਉੱਚਾ ਹੋਵੇ ਕੋਏ ਤਿਸ ਉੱਚੇ ਕੋ ਜਾਣੈ ਸੋਏ, ਜੇਵੜ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ। ਤੂੰ ਉਹਦੇ ਨਾਲ ਜੁੜ ਜਾ, ਉਹਦੀ ਨਜ਼ਰ ਦਾ ਪਾਤਰ ਬਣ ਜਾ, ਉਹਦੇ ਹੁਕਮ ਦਾ ਪਾਤਰ ਬਣ ਜਾ। ਉਹ ਕਿੱਡਾ ਵੱਡਾ ਹੈ, ਉਹਦਾ ਆਕਾਰ ਉਹਨੇ ਸਿਰਜਿਆ, ਉਹ ਕਿਹਾ ਨਹੀਂ ਜਾਂਦਾ। ਹੁਕਮੀ ਹੋਵਣ ਜੀ, ਹੁਕਮ ਮਿਲੈ ਵਡਿਆਈ। ਹੁਕਮ ਦੇ ਵਿੱਚ ਸਾਰੇ ਜੀਵ ਆਪਾਂ ਉਹਦੇ ਹੁਕਮ ਵਿੱਚ ਪੈਦਾ ਹੋਏ ਹਾਂ ਤੇ ਹੁਕਮ ਦੇ ਨਾਲ ਹੀ ਵਡਿਆਈ ਮਿਲਦੀ ਹੈ।
ਹੁਕਮ ਉਹਦੀ ਇੱਕ ਮਰਯਾਦਾ, ਜਿਹੜੇ ਮਨੁੱਖ ਨੇ ਮਰਯਾਦਾ ਫਾਲੋ ਕੀਤੀ, ਪਰਮਾਤਮਾ ਦੇ ਹੁਕਮ ਨੂੰ ਫਾਲੋ ਕੀਤਾ, ਉਹਨੂੰ ਵਡਿਆਈ ਮਿਲਦੀ ਹੈ। ਸਾਨੂੰ ਸਾਡਾ ਜੀ ਵੀ ਹੁਕਮ 'ਚ ਮਿਲਿਆ, ਸਭ ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਜੀ ਪਾ ਕੇ ਸਾਡਾ ਪਿੰਡ ਬਣਾਇਆ, ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਇਹ ਸਾਨੂੰ ਜੀ ਦਿੱਤਾ। ਸਭ ਜੀਉ ਪਿੰਡ ਮੁਖ ਨੱਕ ਦੀਆ, ਬਰਤਨ ਕੋ ਪਾਣੀ, ਅੰਨ ਖਾਣਾ ਕੱਪੜ ਪਹਿਨਣ ਦੀਏ, ਰਸ ਅੰਨ ਭੁਗਾਣੀ। ਮਹਾਰਾਜ ਕਹਿੰਦੇ ਉਹ ਸਾਰਾ ਉਹਦੇ ਹੁਕਮ ਦੇ ਵਿੱਚ ਹੀ ਇਹ ਜੀ ਆਏ। ਤੇ ਆਪਾਂ ਰੋਜ਼ ਅੰਮ੍ਰਿਤ ਵੇਲੇ ਗੁਰੂ ਅਮਰਦਾਸ ਮਹਾਰਾਜ ਆਵਾਜ਼ ਮਾਰਦੇ ਆ, ਇਹ ਸਰੀਰਾ ਮੇਰਿਆ ਹਰ ਤੁਮ ਮੈਂ ਜੋਤ ਰੱਖੀ ਤਾਂ ਤੂੰ ਜਗ ਮੈਂ ਆਇਆ, ਹਰ ਜੋਤ ਰੱਖੀ ਤੁਧ ਵਿੱਚ ਤਾਂ ਤੂੰ ਜਗ ਮੈਂ ਆਇਆ, ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ, ਗੁਰ ਪ੍ਰਸਾਦੀ ਹਰ ਮਨ ਵਸਿਆ ਪੂਰਬ ਲਿਖਿਆ ਪਾਇਆ, ਕਹੇ ਨਾਨਕ ਇਹ ਸਰੀਰ ਪ੍ਰਵਾਨ ਹੋਆ ਜਿਨ ਸਤਿਗੁਰ ਸਿਉ ਚਿਤ ਲਾਇਆ। ਤੈਨੂੰ ਜੀ ਦੇ ਕੇ ਤੇਰਾ ਸਰੀਰ ਬਣਾਇਆ, ਸਫਲ ਉਹਨਾਂ ਦਾ ਹੋਣਾ ਜਿਹੜੇ ਪਰਮਾਤਮਾ ਨਾਲ ਚਿੱਤ ਲਾਉਣਗੇ। ਜਦੋਂ ਆਪਾਂ ਅੱਗੇ ਪਹਿਰੇ ਆਉਣਗੇ, ਪਹਿਰਿਆਂ 'ਚ ਪੜਾਂਗੇ। ਮਹਾਰਾਜ ਕਹਿੰਦੇ ਪਹਿਲੇ ਪਹਿਰੈ ਰੈਣ ਕੈ ਬਨਜਾਰਿਆ ਮਿੱਤਰਾ, ਹੁਕਮ ਪਿਆ ਗਰਵਾਸ। ਪਰਮਾਤਮਾ ਦਾ ਹੁਕਮ ਹੋਇਆ, ਮਾਤਾ ਦੇ ਪੇਟ ਸਾਡਾ ਵਾਸਾ ਹੋ ਗਿਆ। ਪਹਿਲੇ ਪਹਿਰੈ ਰੈਣ ਕੈ ਬਨਜਾਰਿਆ ਮਿੱਤਰਾ, ਹੁਕਮ ਪਿਆ ਗਰਵਾਸ। ਸਾਡਾ ਜਨਮ ਪਰਮਾਤਮਾ ਦੇ ਹੁਕਮ 'ਚ ਹੋਇਆ, ਉਹਦੇ ਵਿਧੀ ਵਿਧਾਨ ਅਨੁਸਾਰ ਹੋਇਆ। ਉਰਧ ਤਪ ਅੰਤਰ ਕਰੇ ਬਨਜਾਰਿਆ ਮਿੱਤਰਾ, ਖਸਮ ਸੇਤੀ ਅਰਦਾਸ। ਤੇ ਪੇਟ ਦੇ ਵਿੱਚ ਕੀ ਕਰਦਾ ਸੀ? ਪੁੱਠਾ ਲਟਕਦਾ ਸੀ। ਉਰਧ ਤਪ ਅੰਤਰ ਕਰੇ ਬਨਜਾਰਿਆ ਮਿੱਤਰਾ, ਖਸਮ ਸੇਤੀ ਅਰਦਾਸ। ਪੁੱਠਾ ਲਟਕਦਾ ਸੀ ਅੰਦਰ ਤੇ ਫਿਰ ਪਰਮਾਤਮਾ ਮੂਹਰੇ ਅਰਦਾਸ ਵੀ ਕਰਦਾ ਸੀ। ਖਸਮ ਸੇਤੀ ਅਰਦਾਸ ਬਖਾਣੈ, ਉਰਧ ਧਿਆਨ ਲਿਵ ਲਾਗਾ, ਨਾਮ ਰਜਾਦ ਆਇਆ ਕਲ ਭੀਤਰ, ਬਹੁੜ ਜਾਸੀ ਨਾਂਗਾ। ਮਹਾਰਾਜ ਕਹਿੰਦੇ ਉਹਦੇ ਹੁਕਮ ਦੇ ਵਿੱਚ ਹੀ ਪਰਮਾਤਮਾ ਨੇ ਉਹਨੇ ਆਪਣੇ ਹੁਕਮ 'ਚ ਆਕਾਰ ਬਣਾਇਆ ਹੈ। ਉਹਦਾ ਹੁਕਮ ਕਿਹਾ ਵੀ ਨਹੀਂ ਜਾ ਸਕਦਾ ਉਹ ਕਿੱਡਾ ਵੱਡਾ ਹੈਗਾ, ਉਹਦਾ ਵਰਤਾਰਾ ਕਿੱਡਾ ਹੈਗਾ। ਤੇ ਹੁਕਮ ਦੇ ਵਿੱਚ ਹੀ ਸਾਰੇ ਅਸੀਂ ਜੀ, ਪੂਰੀ ਬਨਸਪਤੀ, ਪੂਰੀ ਸ੍ਰਿਸ਼ਟੀ, ਲੱਖ 84 ਜਿੰਨੀ ਬੇਦਨੀ ਬਣਿਆ, ਜੋ ਵੀ ਦੇਖਣ ਚਾਹੁੰਦਾ ਇਹ ਸਾਰਾ ਉਹਦੇ ਹੁਕਮ 'ਚ ਹੈ। ਤੇ ਹੁਕਮ ਦੇ ਨਾਲ ਹੀ ਮਨੁੱਖਾਂ ਨੂੰ ਵਡਿਆਈ ਮਿਲਦੀ ਹੈ। ਜਿਸ ਨੇ ਕੋਈ ਸ਼ੁਭ ਕਰਮ ਕਰੇ ਹੈ, ਜਿਸ ਤਰ੍ਹਾਂ ਸਾਡੇ ਨਿਯਮ ਹੀ ਹੈ ਸੰਸਾਰ ਦਾ, ਜਿਹੜਾ ਕੋਈ ਸ਼ੁਭ ਕਰਮ ਕਰਦਾ ਉਹਨੂੰ ਫਿਰ ਦੇਸ਼ ਦਾ ਭਾਰਤ ਰਤਨ, ਪਦਮ ਸ੍ਰੀ ਅਵਾਰਡ ਮਿਲਦੇ ਆ, ਵਡਿਆਈ ਮਿਲਦੀ। ਕਿਹਨਾਂ ਨੂੰ ਮਿਲਦੀ ਹੈ? ਜਿਹੜੇ ਸਰਕਾਰ ਦੇ ਨਿਯਮਾਂ ਨੂੰ ਫਾਲੋ ਕਰਦੇ ਆ। ਜਿਹੜੇ ਨਿਯਮ ਤੋੜਦੇ ਆ ਉਹਨਾਂ ਵਾਸਤੇ ਜੇਲ੍ਹ ਵੀ ਹੈ। ਇਹੀ ਪਰਮਾਤਮਾ ਦਾ ਨਿਯਮ ਹੈ। ਜਿਹੜਾ ਪਰਮਾਤਮਾ ਦੇ ਹੁਕਮ ਨੂੰ ਸਮਝਦਾ ਹੈਗਾ, ਪਰਮਾਤਮਾ ਦਾ ਹੁਕਮ ਕੀ ਹੈ? ਉਹਦੇ ਗੁਣ ਹੈ। ਜਿਹੜਾ ਉਹਦੇ ਗੁਣਾਂ ਨਾਲ ਜੁੜਦਾ ਹੈ ਗੁਣਵਾਨ ਹੋ ਜਾਂਦਾ ਹੈ, ਉਹਦਾ ਜੀਵਨ ਪਵਿੱਤਰ ਹੋ ਜਾਂਦਾ। ਜਿਹੜਾ ਟੁੱਟ ਜਾਂਦਾ ਹੈ ਉਹ ਅਪਵਿੱਤਰ ਹੋ ਜਾਂਦਾ। ਜਿਸ ਤਰ੍ਹਾਂ ਸੰਸਾਰ ਦੇ ਵਿੱਚ ਜਿਹੜੇ ਚੰਗੇ ਮਨੁੱਖ ਹੈ ਉਹਨਾਂ ਨੂੰ ਸਰਕਾਰਾਂ ਮਾਣ ਸਤਿਕਾਰ ਦਿੰਦੀਆਂ, ਵਡਿਆਈਆਂ ਦਿੱਤੀ ਮਿਲਦੀਆਂ ਨੇ, ਤੇ ਜਿਹੜੇ ਗਲਤ ਕੰਮ ਕਰਦੇ ਉਹਨਾਂ ਵਾਸਤੇ ਜੇਲ੍ਹ ਹੈ। ਮਤਲਬ ਕਿ ਇਹ ਸਾਰਾ ਕੁਝ ਉਸ ਦੇ ਹੁਕਮ ਵਿੱਚ ਹੋ ਰਿਹਾ ਹੈ।
ਹੁਕਮੀ ਉੱਤਮ ਨੀਚ, ਹੁਕਮ ਲਿਖ ਦੁਖ ਸੁਖ ਪਾਈਐ। ਇਕਨਾ ਹੁਕਮੀ ਬਖਸ਼ੀਸ, ਇਕ ਹੁਕਮੀ ਸਦਾ ਭਵਾਈਐ।
ਹੁਕਮੀ ਉੱਤਮ ਨੀਚ, ਹੁਕਮ ਦੇ ਉਹਦੇ ਵਿੱਚ ਹੀ ਕੋਈ ਨੀਚ ਹੈ ਤੇ ਕੋਈ ਉੱਤਮ ਹੈ। ਹੁਕਮ ਲਿਖ ਦੁੱਖ ਸੁੱਖ ਪਾਈਐ। ਹੁਕਮੀ ਦਾ ਮਤਲਬ ਹੈ ਉਹਦਾ ਹੁਕਮ। ਹੁਕਮੀ ਉੱਤਮ ਨੀਚ, ਉਹਦੇ ਹੁਕਮ ਦੇ ਵਿੱਚ ਕੋਈ ਮਨੁੱਖ ਉੱਤਮ ਹੈ, ਕੋਈ ਨੀਚ ਹੈ। ਹੁਕਮ ਲਿਖ ਦੁੱਖ ਸੁੱਖ ਪਾਈਐ। ਤੇ ਹੁਕਮ ਦੇ ਵਿੱਚ ਹੀ ਕੋਈ ਦੁੱਖ ਪਾਉਂਦਾ ਹੈ, ਕੋਈ ਸੁੱਖ ਪਾਉਂਦਾ ਹੈ। ਇਕਨਾ ਹੁਕਮੀ ਬਖਸ਼ੀਸ, ਕਿਸੇ ਨੂੰ ਉਹਦੇ ਹੁਕਮ ਦੇ ਵਿੱਚ ਬਖਸ਼ਿਸ਼ਾਂ ਹੋ ਰਹੀਆਂ ਨੇ। ਇੱਕ ਹੁਕਮੀ ਸਦਾ ਭਵਾਈਐ, ਇੱਕ ਉਹਦੇ ਹੁਕਮ ਦੇ ਵਿੱਚ ਭਟਕਦੇ ਫਿਰਦੇ ਆ। ਜਿਹਨੂੰ ਆਪਾਂ ਆਸਾ ਦੀ ਵਾਰ ਚ ਵਿਚਾਰਿਆ ਸੀ, ਆਪੇ ਭਾਂਡੇ ਸਾਜੀਅਨ ਆਪੇ ਪੂਰਨ ਦੇ। ਆਪੇ ਉਹਨੇ ਭਾਂਡੇ ਬਣਾਏ ਹਨ, ਸਾਰੇ ਭਾਂਡੇ ਪ੍ਰਮਾਤਮਾ ਦੇ ਹੀ ਹੈ। ਆਪੇ ਭਾਂਡੇ ਸਾਜੀਅਨ ਆਪੇ ਪੂਰਨ ਦੇ, ਇਕਨੀ ਦੁੱਧ ਸਮਾਈਐ ਇੱਕ ਚੁੱਲ੍ਹੇ। ਇੱਕ ਆਰਾਮ ਨਾਲ ਸੁੱਤਾ ਪਿਆ, ਇੱਕ ਮੂਹਰੇ ਉਹਦੇ ਬਾਡੀਗਾਰਡ ਖੜਾ, ਬੰਦੇ ਦੋਨੇ ਹੀ ਪ੍ਰਮਾਤਮਾ ਦੇ ਆ। ਇਹ ਕੀ ਹੈ? ਇਹ ਉਹਦੇ ਆਪ ਦੇ ਕੀਤੇ ਹੋਏ ਕਰਮ ਹੈ। ਨਾਨਕ ਲਿਖਿਆ ਨਾਲ, ਜੋ ਤੂੰ ਕਰਿਆ ਸੀਗਾ ਉਹ ਤੇਰੇ ਨਾਲ ਆ ਗਿਆ। ਆਪੇ ਭਾਂਡੇ ਸਾਜੀਅਨ ਆਪੇ ਪੂਰਨ ਦੇ, ਇਕਨੀ ਦੁੱਧ ਸਮਾਈਐ, ਇੱਕ ਚੁੱਲ੍ਹੇ ਰਹਿਣ ਖੜੇ, ਇੱਕ ਨਿਹਾਲੀ ਪੈ ਸਭਨ, ਇੱਕ ਉੱਪਰ ਰਹਿਣ ਖੜੇ। ਇੱਕ ਆਰਾਮ ਨਾਲ ਸੁੱਤੇ ਪਏ ਐ ਤੇ ਇੱਕ ਉਹ ਤੇ ਪਹਿਰਾ ਦੇਈ ਜਾਂਦਾ। ਤਿਨਾ ਸਵਾਰੇ ਨਾਨਕਾ ਜਿਨ ਕੋ ਨਦਰ, ਜਿਹਦੇ ਤੇ ਨਜ਼ਰ ਕਰਦਾ ਉਹਨੂੰ ਸਵਾਰ ਦਿੰਦਾ ਹੈਗਾ। ਨਜ਼ਰ ਹੁੰਦੀ ਹੈ, ਗੁਰੂ ਦੇ ਗੁਣਾਂ ਨਾਲ ਜੁੜ ਜਾਂਦਾ ਹੈ, ਗੁਣਾਂ ਨਾਲ ਜੁੜਦਾ ਹੈ ਤੇ ਨਜ਼ਰੋਂ ਨਜ਼ਰ ਨਿਹਾਲ ਹੋ ਜਾਂਦਾ ਹੈਗਾ। ਗੁਰੂ ਰਾਮਦਾਸ ਮਹਾਰਾਜ ਦਾ ਬੜਾ ਪਿਆਰਾ ਸ਼ਬਦ ਹੈ, ਇਹਦਾ ਅਰਥ ਕਰ ਦੂੰ। ਹੁਕਮੀ ਉੱਤਮ ਨੀਚ, ਕੋਈ ਹੁਕਮ ਦੇ ਵਿੱਚ ਕਰਮਾਂ ਕਰਕੇ ਨੀਚ ਹੈ, ਕੋਈ ਕਰਮਾਂ ਕਰਕੇ ਉੱਤਮ ਹੋ ਗਿਆ, ਕਿ ਕੋਈ ਕਰਮਾਂ ਕਰਕੇ ਦੁੱਖ ਭੋਗਦਾ ਹੈ। ਕਿਉਂ? ਜਿਹਨੇ ਕਿੱਕਰ ਬੀਜੀ ਹੈ ਉਹਦੇ ਕੰਡਾ ਵੱਜੂਗਾ, ਜਿਹਨੇ ਅੰਗੂਰ ਬੀਜਿਆ ਉਹ ਦਾਖਾਂ ਖਾਊਗਾ, ਉਹਨੂੰ ਸੁੱਖ ਮਿਲੂਗਾ। ਇਕਨਾ ਹੁਕਮੀ ਬਖਸ਼ੀਸ, ਇਕਨਾ ਤੇ ਬਖਸ਼ਿਸ਼ ਕਰ ਦਿੰਦਾ ਹੈ, ਇੱਕ ਹੁਕਮੀ ਸਦਾ ਭਵਾਈ। ਗੁਰੂ ਰਾਮਦਾਸ ਮਹਾਰਾਜ ਦਾ ਬੜਾ ਪਿਆਰਾ ਸ਼ਬਦ ਹੈ, ਹਰ ਆਪ ਉਪਾਏ ਹਰ ਆਪੇ ਵੇਖੈ, ਹਰ ਆਪੇ ਕਾਰੇ ਲਾਇਆ ਜੀਉ। ਵਾਹਿਗੁਰੂ ਨੇ ਆਪ ਹੀ ਸਾਰੇ ਪੈਦਾ ਕੀਤੇ ਨੇ ਤੇ ਸਾਰਿਆਂ ਨੂੰ ਆਪ ਵੇਖ ਵੀ ਰਿਹਾ, ਸੰਭਾਲ ਵੀ ਕਰਦਾ ਤੇ ਸਾਰਿਆਂ ਨੂੰ ਕਾਰੇ ਵੀ ਲਾਇਆ ਹੋਇਆ ਹੈਗਾ। ਹਰ ਆਪ ਉਪਾਏ ਹਰ ਆਪੇ ਵੇਖੈ, ਹਰ ਆਪੇ ਕਾਰੈ ਲਾਇਆ ਜੀਉ। ਇੱਕ ਖਾਵੈ ਬਖਸ਼ ਤੋਟ ਨਾ ਆਵੈ, ਇਕਨਾ ਫੱਕਾ ਪਾਇਆ ਜੀਉ। ਇੱਕ ਕਹਿੰਦਾ ਖਾਂਦੇ ਐ, ਬਖਸ਼ਾਂ ਦੇ ਤੋਟ ਭਰੇ ਪਏ ਐ, ਤੇ ਇਕਨਾ ਫੱਕਾ, ਇੱਕ ਫਾਕੀ ਮਾਰਦੇ ਐ।
ਕਬਹੂੰ ਖੀਰ ਖਾਂਡ ਘਿਓ ਨਾ ਭਾਵੈ, ਕਬਹੂੰ ਘਰ ਘਰ ਟੂਕ ਮੰਗਾਵੈ। ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ, ਇੱਕ ਖਾਵਹਿ ਬਖਸ਼ ਤੋਟ ਨਾ ਆਵੈ। ਇੰਨੀ ਬਖਸ਼ਿਸ਼ ਕਰਤੀ, ਖਾਂਦਿਆਂ ਤੋਟਾਂ ਵੀ ਨਹੀਂ ਆਉਂਦੀਆਂ। ਇੱਕ ਨਾ ਫੱਕਾ ਪਾਇਆ ਜੀਓ। ਇੱਕ ਰਾਜੇ ਤਖਤ ਬਹੈ ਨਿਤ ਸੁਖੀਏ। ਇੱਕ ਨੂੰ ਰਾਜਾ ਬਣਾਤਾ, ਤਖਤ ਤੇ ਬੈਠੇ ਆਨੰਦ ਲੈਂਦੇ ਆ। ਇੱਕ ਰਾਜੇ ਤਖਤ ਬਹੈ ਨਿਤ ਸੁਖੀਏ, ਇੱਕ ਨਾ ਭਿੱਖ ਮੰਗਾਇਆ ਜੀਓ। ਤੇ ਕਈਆਂ ਨੂੰ ਮੰਗਤੇ ਬਣਾਤਾ। ਇਹ ਵਾਹਿਗੁਰੂ ਦਾ ਹੁਕਮ ਹੀ ਵਰਤ ਰਿਹਾ। ਸਭ ਇੱਕੋ ਸ਼ਬਦ ਵਰਤਦਾ ਮੇਰੇ ਗੋਬਿੰਦਾ। ਇੱਥੇ ਸ਼ਬਦ ਦਾ ਅਰਥ ਹੈ ਹੁਕਮ। ਸਭ ਇੱਕੋ ਸ਼ਬਦ ਵਰਤਦਾ ਮੇਰੇ ਗੋਬਿੰਦਾ, ਜਨ ਨਾਨਕ ਨਾਮ ਧਿਆਏ। ਇਹ ਸਾਰਾ ਪਰਮਾਤਮਾ ਦਾ ਇੱਕ ਹੁਕਮ ਵਰਤ ਰਿਹਾ ਹੈਗਾ। ਉਹ ਹੁਕਮ, ਸਿਧਾਂਤ, ਨਿਯਮ, ਕਾਨੂੰਨ, ਤੈਨੂੰ ਆਜ਼ਾਦੀ ਦੇਤੀ, ਤੂੰ ਇਹਨਾਂ ਪੈਰਾਂ ਨਾਲ ਤੁਰ ਕੇ ਗੁਰਦੁਆਰੇ ਵੀ ਆ ਸਕਦਾ ਹੈਗਾ, ਤੂੰ ਇਹਨਾਂ ਪੈਰਾਂ ਨਾਲ ਤੁਰ ਕੇ ਵੈਸ਼ਿਆਲੇ ਵੀ ਜਾ ਸਕਦਾ ਹੈ, ਮੈਖਾਨੇ ਵੀ ਜਾ ਸਕਦਾ। ਇਹ ਤੇਰੇ ਕੋਲ ਆਜ਼ਾਦੀ ਹੈ। ਤੂੰ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਗੁਰੂ ਵੀ ਜਪ ਸਕਦਾ ਹੈਗਾ, ਤੂੰ ਅੰਮ੍ਰਿਤ ਵੇਲੇ ਉੱਠ ਕੇ ਸੱਥ 'ਚ ਬਹਿ ਕੇ ਨਿੰਦਿਆ ਵੀ ਕਰ, ਇਹ ਤੈਨੂੰ ਆਜ਼ਾਦੀ ਹੈ, ਤੂੰ ਕਰ। ਇੱਕ ਪੈਰ ਪੱਟਣ ਦੀ ਤੈਨੂੰ ਇਜਾਜ਼ਤ ਹੈ, ਪੈਰ ਤੂੰ ਸੱਜਾ ਪੱਟ ਸਕਦਾ ਹੈ, ਪਰ ਜਦੋਂ ਸੱਜਾ ਪੱਟ ਲਿਆ ਫਿਰ ਤੈਨੂੰ ਉਧਰ ਹੀ ਤੁਰਨਾ ਪਊਗਾ। ਦੂਜਾ ਪੈਰ ਓਨਾ ਚਿਰ ਨਹੀਂ ਪੱਟਿਆ ਜਾਣਾ ਜਿੰਨਾ ਚਿਰ ਸੱਜਾ ਧਰਤੀ ਤੇ ਨਹੀਂ ਧਰੇਗਾ। ਇਹ ਤੈਨੂੰ ਆਜ਼ਾਦੀ ਹੈ, ਤੈਨੂੰ ਖੁੱਲ੍ਹ ਦਿੱਤੀ ਹੈ। ਹੁਕਮ ਦੇ ਵਿੱਚ ਤੇਰਾ ਆਪ ਦਾ ਅਧਿਕਾਰ ਖੇਤਰ ਹੈ। ਜੇ ਤੂੰ ਪੈਰ ਠੇਕੇ ਵੱਲ ਜਾਏਗਾ, ਖੁਆਰ ਹੋਵੇਂਗਾ। ਜੇ ਤੇਰੇ ਕਦਮ ਗੁਰੂ ਵੱਲ ਨੂੰ ਆ ਗਏ, ਫਿਰ ਜੀਵਨ ਆਨੰਦਿਤ ਹੋ ਜਾਊਗਾ। ਮਹਾਰਾਜ ਕਹਿੰਦੇ, ਸਭ ਇੱਕੋ ਸ਼ਬਦ ਵਰਤਦਾ ਮੇਰੇ ਗੋਬਿੰਦਾ ਜਨ ਨਾ। ਇਹ ਸਾਰਾ ਵਾਹਿਗੁਰੂ ਦਾ ਹੁਕਮ ਹੈ। ਉਹਦੇ ਹੁਕਮ ਦੇ ਵਿੱਚ ਕੀਤੇ ਕਰਮਾਂ ਅਨੁਸਾਰ ਜਿਹੜਾ ਕੋਈ ਬੀਜਿਆ ਹੋਇਆ, ਉਸ ਅਨੁਸਾਰ ਕੋਈ ਉੱਤਮ ਹੈ, ਕੋਈ ਨੀਚ ਹੈ, ਕੋਈ ਦੁੱਖ ਪਾਉਂਦਾ ਹੈ, ਕੋਈ ਸੁਖੀ ਹੈ।
ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨ ਕੋਇ। ਨਾਨਕ ਹੁਕਮੈ ਜੇ ਬੁਝੈ, ਤਾਂ ਹਉਮੈ ਕਹੈ ਨ ਕੋਇ।
ਹੁਕਮੈ ਅੰਦਰ ਸਭ ਕੋ, ਪੂਰਾ ਬ੍ਰਹਿਮੰਡ ਉਹਦੇ ਹੁਕਮ ਦੇ ਵਿੱਚ, ਉਹਦਾ ਕਾਨੂੰਨ ਦੀ ਕੋਈ ਉਲੰਘਣਾ ਨਹੀਂ ਕਰ ਸਕਦਾ। ਉਹਨੇ ਜਿਹੜਾ ਨਿਯਮ ਬਣਾਤਾ ਉਹ ਸੱਤ ਹੈ, ਸਦਾ ਰਹਿਣਾ, ਕਿਉਂਕਿ ਉਹ ਆਦਿ ਸੱਚ ਹੈ, ਜੁਗਾਦਿ ਸੱਚ ਹੈ, ਹੈ ਭੀ ਸੱਚ ਨਾਨਕ ਹੋਸੀ। ਉਹਦਾ ਨਿਯਮ ਵੀ ਅਟਲ ਰਹਿਣਾ ਹੈਗਾ। ਦੁਨੀਆ ਬਿਨਸ ਜਾਣੀ ਹੈ, ਪਰਮਾਤਮਾ, ਪਰਮਾਤਮਾ ਦਾ ਨਾਮ, ਪਰਮਾਤਮਾ ਦੇ ਗੁਣ, ਪਰਮਾਤਮਾ ਦਾ ਸਿਧਾਂਤ ਅਟਲ ਰਹਿਣਾ ਹੈਗਾ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਸਾਡਾ ਜੀਵਨ ਸਾਨੂੰ ਮਿਲਿਆ, ਨਾ ਤਾਂ ਸਾਡਾ ਜੰਮਣਾ ਸਾਡੇ ਵੱਸ ਸੀਗਾ, ਸਾਡਾ ਜਨਮ ਵੀ ਹੁਕਮ 'ਚ ਹੋਇਆ ਤੇ ਸਾਡੀ ਮੌਤ ਵੀ ਉਹਦੇ ਹੁਕਮ 'ਚ ਹੋਣੀ ਹੈ। ਇਹ ਸਾਡੇ ਹੱਥ ਨਹੀਂ, ਆ ਜਿਹੜਾ ਬੈਠੇ ਆ ਇਹ ਸਾਡੇ ਹੱਥ 'ਚ ਹੈ। ਸਾਡੀ ਮਰਜ਼ੀ ਦਾ ਨਾ ਸਾਨੂੰ ਮਾਂ ਮਿਲਿਆ, ਨਾ ਪਿਓ ਮਿਲਿਆ, ਨਾ ਭੈਣ ਮਿਲਿਆ, ਨਾ ਭਰਾ ਮਿਲਿਆ, ਇਹ ਵਾਹਿਗੁਰੂ ਨੇ ਆਪੇ ਦਿੱਤੇ ਆ, ਉਹਦੇ ਹੁਕਮ 'ਚ ਆਏ ਆ। ਹਾਂ, ਇੱਥੇ ਤੁਸੀਂ ਇਹ ਸੰਸਾਰ ਨੂੰ ਕਿੰਨਾ ਸੋਹਣਾ ਬਣਾਉਂਦੇ ਹੋਗੇ, ਪਿਓ ਨਾਲ ਕਿਵੇਂ ਵਰਤਾਰਾ ਕਰਦੇ ਹੋ, ਮਾਂ ਨਾਲ ਕਿਵੇਂ ਵਰਤਦੇ ਹੋ, ਭੈਣ ਨਾਲ ਕਿਵੇਂ, ਭਰਾ ਨਾਲ ਕਿਵੇਂ, ਸਮਾਜ ਨਾਲ ਕਿਵੇਂ, ਇਹ ਤੁਹਾਡੇ ਅਧਿਕਾਰ ਖੇਤਰ 'ਚ ਹੈ। ਇਹ ਜੀਵਨ ਨੂੰ ਤੁਸੀਂ ਜਿਉਣਾ ਹੈਗਾ। ਮੌਤ ਵੀ ਸਾਡੇ ਹੱਥ ਨਹੀਂ ਹੈ, ਮੌਤ ਵੀ ਉਹਦੇ ਹੁਕਮ 'ਚ ਆਉਣੀ ਹੈ। ਜਿੱਦੇ ਜੰਮੇ ਸੀ ਉਦੋਂ ਹੀ ਹੁਕਮ ਹੋ ਗਿਆ ਸੀਗਾ।
ਮਰਨ ਲਖਾਏ ਮੰਡਲ ਮੈਂ ਆਏ, ਜਿੱਦੇ ਆਏ ਸੀ ਉਦੋਂ ਹੀ ਮੰਡਲ ਲਿਖਿਆ। ਆਹ ਜਿਹੜਾ ਜੀਵਨ ਹੈ ਇਹਨੂੰ ਸਫਲ ਕਰਨਾ ਹੈ। ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਉਹ ਸਾਰਾ ਪੂਰਾ ਬ੍ਰਹਿਮੰਡ ਉਹਦੇ ਹੁਕਮ 'ਚ ਹੈ, ਜਿਹਨੂੰ ਆਪਾਂ ਸੁਖਮਨੀ ਸਾਹਿਬ 'ਚ ਪੜ੍ਹਦੇ ਹਾਂ, ਕਰਨ ਕਰਾਵਣ ਕਰਨੈ ਜੋਗ, ਜੋ ਤਿਸ ਭਾਵੈ ਸੋਈ ਹੋਗ। ਉਹ ਕਰਨ ਕਰਾਉਣ ਦੇ ਸਮਰੱਥ ਹੈ, ਜਿਹੜਾ ਕੁਛ ਉਹਨੂੰ ਭਾਉਂਦਾ ਉਹੀ ਹੁੰਦਾ। ਕਰਨ ਕਰਾਵਣ ਕਰਨੈ ਜੋਗ, ਜੋ ਤਿਸ ਭਾਵੈ ਸੋਈ ਹੋਗ। ਖਿਨ ਮੈਂ ਥਾਪ ਉਥਾਪਣ ਹਾਰਾ, ਅੰਤ ਨਹੀਂ ਕਿਛ ਪਾਰਾ ਵਾਰਾ। ਉਹ ਇੱਕ ਮਿੰਟ ਦੇ ਵਿੱਚ ਥਾਪ ਦਿੰਦਾ, ਇੱਕ ਮਿੰਟ 'ਚ ਨਾਸ ਕਰ ਦਿੰਦਾ ਹੈਗਾ। ਹੁਕਮੇ ਧਾਰ ਅਧਰ ਰਹਾਵੈ, ਹੁਕਮ ਦੇ ਵਿੱਚ ਧਾਰ ਕੇ ਸਾਰੀ ਸ੍ਰਿਸ਼ਟੀ ਸਾਜਦਾ। ਹੁਕਮੇ ਉਪਜੈ ਹੁਕਮ ਸਮਾਵੈ, ਹੁਕਮ ਦੇ ਵਿੱਚ ਹੀ ਜਨਮ ਹੁੰਦਾ, ਹੁਕਮ 'ਚ ਹੀ ਖਤਮ ਕਰ ਦਿੰਦਾ। ਹੁਕਮੇ ਊਚ ਨੀਚ ਵਿਵਹਾਰ, ਹੁਕਮੇ ਅਨਕ ਰੰਗ ਪ੍ਰਕਾਰ। ਹੁਕਮ ਦੇ ਵਿੱਚ ਹੀ ਕੋਈ ਕਰਮਾਂ ਕਰਕੇ ਉੱਤਮ ਹੈ, ਕੋਈ ਨੀਚ ਹੈ। ਕਿੰਨੇ ਕਿਸਮ ਦੇ ਮਨੁੱਖਾ ਪੈਦਾ ਕੀਤੇ ਨੇ। ਕਰ ਕਰ ਦੇਖੈ ਆਪਣੀ ਵਡਿਆਈ, ਨਾਨਕ ਸਭ ਮੈਂ ਰਿਹਾ ਸਮਾਈ। ਇਹ ਸਾਰਾ ਆਪਣੀ ਵਡਿਆਈ ਕਰਕੇ ਦੇਖਦਾ ਹੈ। ਮਹਾਰਾਜ ਕਹਿੰਦੇ ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁੱਝੈ, ਤਾਂ ਹਉਮੈ ਕਹੈ ਨਾ ਕੋਈ। ਬੁੱਝੈ ਜਿਹੜੀ ਚੀਜ਼ ਬੁਝਾਰਤ ਹੋਵੇ, ਤੈਨੂੰ ਸਮਝ ਆ ਜਾਵੇ, ਜੇ ਉਹਦੇ ਹੁਕਮ ਨੂੰ ਬੁੱਝ ਲਵੇਂ ਤਾਂ ਤੇਰੀ ਜਿਹੜੀ ਮੈਂ ਹੈ ਉਦੋਂ ਮੁੱਕ ਜਾਂਦੀ। ਜਿੱਦੇ ਮੈਂ ਮੁੱਕਣੀ ਹੈ ਉਹਦੇ ਪਰਮਾਤਮਾ ਦਾ ਰੂਪ ਬਣ ਜਾਣਾ। ਨਾਨਕ ਹੁਕਮੈ ਜੇ ਬੁੱਝੈ, ਜੇ ਉਹਦਾ ਜਿਹੜਾ ਨਿਯਮ ਬਣਾਇਆ ਹੋਇਆ ਉਹਨੂੰ ਤੂੰ ਫਾਲੋ ਕਰ ਲੈ, ਸਮਝ ਲੈ, ਤਾਂ ਹਉਮੈ ਕਹੈ ਕੋਈ। ਫਿਰ ਤੂੰ ਹਉਮੈ ਨੂੰ ਛੱਡ ਦੇ। ਫਿਰ ਮਨ ਨੂੰ ਸਮਝਾਉਣਾ, ਮਨ ਮੂਰਖ ਕਾਹੇ ਬਿਲ ਲਾਈਐ, ਪੁਰਬ ਲਿਖੇ ਕਾ ਲਿਖਿਆ ਪਾਈਐ। ਤੂੰ ਆਪਣੀ ਕਲਪਨਾ ਛੱਡ, ਦੁੱਖ ਸੁੱਖ ਪ੍ਰਭ ਦੇਵਨ ਹਾਰ, ਅਵਰ ਤਿਆਗ ਤੂੰ ਤਿਸੈ ਚਿਤਾਰ। ਜੋ ਕਛ ਕਰੈ ਸੋਈ ਸੁਖ ਮਾਨ, ਭੂਲਾ ਕਾਹੇ ਫਿਰੈ ਅਜਾਨ। ਜਿਹੜਾ ਉਹਦੇ ਹੁਕਮ ਚ ਆਊਗਾ, ਹੁਕਮ ਨੂੰ ਸਮਝੂਗਾ, ਹੁਕਮ ਨੂੰ ਬੁੱਝੂਗਾ, ਫਿਰ ਉਹਦੀ ਆਪਣੀ ਹਉਮੈ ਖਤਮ ਹੋ ਜੂ। ਫਿਰ ਬਾਬਾ ਕਬੀਰ ਜੀ ਵਾਂਗ ਕਹੂਗਾ, ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖੋ। ਜਿੱਦੇ ਹਉਮੈ ਮਿਟਣੀ ਹੈ ਉਹਦੇ ਜੀਵਨ ਪਰਮਾਤਮਾ ਦਾ ਰੂਪ ਹੋ ਜਾਣਾ। ਹੁਕਮ ਪਹਿਲਾਂ ਬੁੱਝਣਾ ਪਊਗਾ, ਹਉਮੈ ਤਾਂ ਮਿਟੂ। ਪਹਿਲੇ ਸੀਗਾ ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾ। ਅੱਜ ਮਹਾਰਾਜ ਕਹਿੰਦੇ ਨਾਨਕ ਹੁਕਮੈ ਜੇ ਬੁੱਝੈ, ਜੇ ਹੁਕਮ ਨੂੰ ਬੁੱਝੇਗਾ, ਹੁਕਮ ਤੈਨੂੰ ਸਮਝ ਆਵੇ, ਉਹਦਾ ਸਿਧਾਂਤ ਅਟਲ ਹੈ। ਤੂੰ ਜੋ ਬੀਜ ਬੀਜੇਗਾ ਇਹ ਧਰਤੀ ਵਿੱਚ, ਆਪ ਬੀਜ ਆਪੇ ਹੀ ਖਾਊ। ਤੂੰ ਬੀਜ ਬੀਜ ਕੇ ਧਰਤੀ ਦੇ ਵਿੱਚ ਉੱਤਮ ਹੋ ਸਕਦਾ ਹੈ, ਨੀਚ ਹੋ ਸਕਦਾ ਹੈ। ਤੂੰ ਧਰਤੀ ਦੇ ਵਿੱਚ ਬੀਜ ਬੀਜ ਕੇ ਦੁਖੀ ਵੀ ਹੋ ਸਕਦਾ ਹੈ, ਤੂੰ ਸੁਖੀ ਵੀ ਹੋ ਸਕਦਾ ਹੈ। ਬੀਜ ਬੀਜਣ ਤੋਂ ਪਹਿਲਾਂ ਦੇਖ, ਸਾਡਾ ਹਰ ਕਰਮ ਬੀਜ ਹੈ। ਬੁਰਾ ਕਰਮ ਬੀਜਾਂਗੇ ਦੁੱਖ ਦਾ ਬੂਟਾ ਹੋਊਗਾ, ਸ਼ੁਭ ਕਰਮ ਬੀਜੋਗੇ ਸੁੱਖ ਦਾ ਫਲ ਲੱਗੂਗਾ। ਇਸ ਕਰਕੇ ਤੂੰ ਬੀਜ ਬੀਜਣ ਤੋਂ ਪਹਿਲਾਂ ਉਹ ਪਰਮਾਤਮਾ ਦੇ ਹੁਕਮ ਨੂੰ ਪਛਾਣਨਾ ਹੈ। ਨਾਨਕ ਹੁਕਮ ਹੈ ਜੇ ਬੁੱਝੈ, ਜਿਹਦੇ ਉਹਦਾ ਹੁਕਮ ਪਛਾਣਿਆ ਉਹਦੇ ਤੇਰੀ ਹਉਮੈ ਮਿਟ ਜਾਣੀ ਹੈ। ਮਹਾਰਾਜ ਕਿਰਪਾ ਕਰਨ, ਜਿੰਨੀ ਮੱਤ ਬੁੱਧ ਬਖਸ਼ੀ ਆਪਾਂ ਵਿਚਾਰਿਆਗਾ। ਇੱਕ ਵਾਰੀ ਆਪਾਂ ਪਾਠ ਸਾਰੇ ਕਰ ਲਓ। ਇਹ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਕੰਠ ਕਰਨਾ, ਦ੍ਰਿੜ ਕਰਨਾ। ਔਖਦ ਮੰਤਰ ਮੂਲ ਮਨ ਏਕੈ, ਜੇਕਰ ਦ੍ਰਿੜ ਚਿੱਤ ਕੀਜੈ ਰੇ, ਜਨਮ ਜਨਮ ਕੇ ਪਾਪ ਕਰਮ ਕੇ ਕਾਟਣਹਾਰ। ਜਪਜੀ ਸਾਹਿਬ ਕੰਠ ਹੈ, ਜਨਮਾਂ ਜਨਮਾਂ ਦੇ ਪਾਪ ਮਿਟ ਜਾਣਗੇ। ਇਹਨੂੰ ਕੰਠ ਕਰਨਾ ਹੈ, ਸਿੱਖ ਦੇ ਜੀਵਨ ਦਾ ਆਧਾਰ ਹੈ। ਪੂਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਿਆਖਿਆ ਜਪਜੀ ਸਾਹਿਬ ਦੀ ਹੋਈ ਹੈ। ਗਾਹਾਂ ਵਰਣਨ ਹੀ ਕਰਦਾ ਵੀ ਜੇ ਸੌਖਾ ਕਰਕੇ ਪ੍ਰਮਾਣ ਦੇ ਕੇ ਇਹ ਸਾਰਾ ਬ੍ਰਹਿਮੰਡ ਦਾ ਗਿਆਨ ਜਪਜੀ ਸਾਹਿਬ ਸਮਾਇਆ ਹੋਇਆ। ਆਓ ਆਪਾਂ ਇੱਕ ਵਾਰੀ ਪਾਠ ਕਰ ਲਈਏ। ਹੁਕਮੀ ਹੋਵਣ ਆਕਾਰ,
ਹੁਕਮੀ ਹੋਵਨ ਆਕਾਰ,
ਹੁਕਮ ਨ ਕਹਿਆ ਜਾਈ।
ਹੁਕਮ ਨਾ ਕਹਿਆ ਜਾਈ।
ਹੁਕਮੀ ਹੋਵਣ ਜੀ,
ਹੁਕਮ ਹੋਵਨ ਜੀ,
ਹੁਕਮ ਮਿਲੈ ਵਡਿਆਈ।
ਹੁਕਮ ਮਿਲੈ ਵਡਿਆਈ।
ਹੁਕਮੀ ਉੱਤਮ ਨੀਚ,
ਹੁਕਮੀ ਉੱਤਮ ਨੀਚ,
ਹੁਕਮ ਲਿਖ ਦੁੱਖ ਸੁਖ ਪਾਈਐ।
ਹੁਕਮ ਲਿਖ ਦੁਖ ਸੁਖ ਪਾਈਐ।
ਇਕ ਨਾ ਹੁਕਮੀ ਬਖਸ਼ੀਸ,
ਇਕ ਨਾ ਹੁਕਮੀ ਬਖਸ਼ੀਸ,
ਇਕ ਹੁਕਮੀ ਸਦਾ ਭਵਾਈਐ।
ਹੁਕਮੀ ਸਦਾ ਭਵਾਈਐ।
ਹੁਕਮੈ ਅੰਦਰ ਸਭ ਕੋ,
ਹੁਕਮੈ ਅੰਦਰ ਸਭ ਕੋ,
ਬਾਹਰ ਹੁਕਮ ਨਾ ਕੋਏ।
ਬਾਹਰ ਹੁਕਮ ਨਾ ਕੋਇ।
ਨਾਨਕ ਹੁਕਮੈ ਜੇ ਬੁਝੈ,
ਨਾਨਕ ਹੁਕਮੈ ਜੇ ਬੁਝੈ,
ਤਾਂ ਹਉਮੈ ਕਹੈ ਨਾ ਕੋਏ।
ਤਾਂ ਹਉਮੈ ਕਹੈ ਨ ਕੋਇ।
ਹੁਕਮੈ ਅੰਦਰ ਸਭ ਕੋ,
ਹੁਕਮੈ ਅੰਦਰ ਸਭ ਕੋ,
ਬਾਹਰ ਹੁਕਮ ਨਾ ਕੋਏ।
ਬਾਹਰ ਹੁਕਮ ਨਾ ਕੋਇ।
ਨਾਨਕ ਹੁਕਮੈ ਜੇ ਬੁਝੈ,
ਨਾਨਕ ਹੁਕਮੈ ਜੇ ਬੁਝੈ,
ਤਾਂ ਹਉਮੈ ਕਹੈ ਨਾ ਕੋਏ।
ਤਾਂ ਹਉਮੈ ਕਹੈ ਨ ਕੋਇ।
ਸਾਰੀਆਂ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਮਹਾਰਾਜ ਕਿਰਪਾ ਕਰਨ, ਸਾਨੂੰ ਵੀ ਸਮਝ ਦੇ ਦੇਣ। ਗੁਰਾ ਇੱਕ ਦੇਹ ਬੁਝਾਈ, ਪੰਜਵੀਂ ਪੌੜੀ ਤੇ ਜਾ ਕੇ ਆਪਾਂ ਬੇਨਤੀ ਕਰਨੀ ਹੈ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ, ਤਾਂ ਕਿ ਸਾਡਾ ਵੀ ਜੀਵਨ ਪਵਿੱਤਰ ਹੋ ਜਾਵੇ। ਮਹਾਰਾਜ ਕਿਰਪਾ ਕਰਨ, ਪੜ੍ਹਿਆ ਸੁਣਿਆ ਵਿਚਾਰਿਆ ਸਾਡੇ ਜੀਵਨ ਦਾ ਹਿੱਸਾ ਬਣ ਜਾਵੇ। ਭੁੱਲਾਂ ਬੇਅੰਤ ਹੋ ਜਾਂਦੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰ ਦੇਣਾ, ਸ਼ਬਦ ਗੁਰੂ ਦਾ ਜਾਣ ਕੇ ਹਿਰਦੇ 'ਚ ਵਸਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ।